ਸਾਹਿਬ ਮਿਲਣ ਆਏ ਸੀ, ਕੀ ਗੱਲਬਾਤ ਹੋਈ ਹੈ, ਕੀ ਭਰੋਸਾ ਦਿੱਤਾ ਉਹਨਾਂ ਨੇ?
ਨਹੀਂ, ਉਹਨਾਂ Valtoha ਸਾਹਿਬ ਨੂੰ ਸਾਨੂੰ ਤੇ ਜਦੋਂ 4-5 ਦਿਨ ਪਹਿਲਾਂ ਤੋਂ ਅੰਮ੍ਰਿਤਪਾਲ ਸਿੰਘ ਦਾ ਅਨਾਉਂਸ ਹੋ ਗਿਆ ਸੀਗਾ ਕਿ ਉਹ ਖਡੂਰ ਸਾਹਿਬ ਤੋਂ ਚੋਣ ਲੜਨਗੇ, ਤੇ ਸਾਨੂੰ ਉਮੀਦ ਸੀ ਕਿ ਸ਼੍ਰੋਮਣੀ ਅਕਾਲੀ ਦਲ ਬੀਤੇ ਤੋਂ ਸਬਕ ਸਿੱਖਦਾ ਹੋਇਆ, ਜੋ ਖਾਲੜਾ ਟਾਈਮ ਇਹਨਾਂ ਨੇ ਗਲਤੀ ਕੀਤੀ ਸੀ, ਸ਼ਾਇਦ ਐਤਕੀ ਨਹੀਂ ਕਰਨਗੇ, ਪਰ ਇਹਨਾਂ ਨੇ ਉਮੀਦਵਾਰ ਉਤਾਰ ਕੇ ਤੇ ਇੱਕ ਇਤਿਹਾਸਕ ਗਲਤੀ ਕਰ ਰਹੇ ਹੈ।
ਲੋਕ ਸਭਾ ਚੋਣਾਂ ਨੂੰ ਲੈ ਕੇ ਇਸ ਵੇਲੇ ਪੰਜਾਬ ਭਰ ਦੇ ਵਿੱਚ ਸਿਆਸੀ ਅਖਾੜਾ ਭਖਦਾ ਹੋਇਆ ਨਜ਼ਰ ਆ ਰਿਹਾ ਹੈ। ਇਸੇ ਦਰਮਿਆਨ ਸ਼੍ਰੋਮਣੀ ਅਕਾਲੀ ਦਲ ਵੱਲੋਂ ਹਲਕਾ ਖਡੂਰ ਸਾਹਿਬ ਤੋਂ Virsa Singh Valtoha ਨੂੰ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤਾ ਗਿਆ। ਉੱਥੇ ਹੀ Virsa Singh Valtoha ਜਿਨ੍ਹਾਂ ਇਹ ਕਿਹਾ ਕਿ ਅੰਮ੍ਰਿਤਪਾਲ ਸਿੰਘ ਦਾ ਪਰਿਵਾਰ ਉਹਨਾਂ ਦੇ ਹੱਕ ਦੇ ਵਿੱਚ ਹੈ ਤੇ ਉਹਨਾਂ ਦੀ ਪੂਰੀ ਸਪੋਰਟ ਕਰੇਗਾ, ਇਸ ਗੱਲ ਦਾ ਵੀ ਪਰਿਵਾਰ ਦੇ ਵੱਲੋਂ ਭਰੋਸਾ ਦਿੱਤਾ ਗਿਆ। ਉੱਥੇ ਹੀ ਦੱਸ ਦਈਏ ਕਿ ਅੱਜ ਸਵੇਰੇ Virsa Singh Valtoha ਗੁਰੂ ਘਰ ਦੇ ਵਿੱਚ ਮੱਥਾ ਟੇਕਣ ਦੇ ਲਈ ਪਹੁੰਚੇ, ਜਿਸ ਤੋਂ ਬਾਅਦ Virsa Singh Valtoha ਵੱਲੋਂ ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰਕ ਮੈਂਬਰਾਂ ਦੇ ਨਾਲ ਵੀ ਮੁਲਾਕਾਤ ਕੀਤੀ ਗਈ, ਜਿਸ ਦੀ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ। ਦੱਸ ਦਈਏ ਕਿ ਇਸ ਤੋਂ ਬਾਅਦ ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰਕ ਮੈਂਬਰਾਂ ਦੇ ਨਾਲ ਜਦ ਗੱਲਬਾਤ ਕੀਤੀ ਗਈ ਹੈ ਤਾਂ ਉਹਨਾਂ ਦਾ ਕਹਿਣਾ ਹੈ ਕਿ ਅਸੀਂ Virsa Singh Valtoha ਨੂੰ ਕੋਈ ਵੀ ਸਮਰਥਨ ਦਾ ਭਰੋਸਾ ਨਹੀਂ ਦਿੱਤਾ ਤੇ ਨਾ ਹੀ ਅਸੀਂ ਕਿਹਾ ਕਿ ਅਸੀਂ ਤੁਹਾਡੀ ਸਪੋਰਟ ਦੇ ਵਿੱਚ ਖੜ੍ਹੇ ਹਾਂ। ਉਹਨਾਂ ਦਾ ਕਹਿਣਾ ਹੈ ਕਿ Virsa Singh Valtoha ਤੇ ਬਾਕੀ ਪਾਰਟੀਆਂ ਨੂੰ ਪਹਿਲਾਂ ਤੋਂ ਪਤਾ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ ਉਮੀਦਵਾਰ ਐਲਾਨੇ ਗਏ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਇਸ ਵੇਲੇ ਉਹੀ ਗਲਤੀ ਕਰ ਰਿਹਾ ਜੋ ਕਿ ਪਿਛਲੇ ਸਮੇਂ ਦੇ ਵਿੱਚ ਯਾਨੀ ਕਿ ਖਾਲੜਾ ਦੇ ਸਮੇਂ ਦੇ ਵਿੱਚ ਕੀਤੀ ਗਈ ਸੀ। ਤੇ ਇਸ ਦੌਰਾਨ ਉਹਨਾਂ ਇਹ ਕਿਹਾ ਕਿ ਸਿੱਖ ਹਿੱਤਾਂ ਦਾ ਨੁਕਸਾਨ ਹੋਵੇਗਾ। ਇਸ ਦੇ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਸਾਰੀਆਂ ਪਾਰਟੀਆਂ ਨੂੰ ਰਲ ਕੇ ਇੱਕੋ ਉਮੀਦਵਾਰ ਖੜਾ ਕਰਨਾ ਚਾਹੀਦਾ। ਦੱਸ ਦਈਏ ਕਿ ਹੁਣ ਭਾਈ ਅੰਮ੍ਰਿਤਪਾਲ ਸਿੰਘ ਦਾ ਪਰਿਵਾਰ ਜੋ ਕਿ ਖਡੂਰ ਸਾਹਿਬ ਤੋਂ Virsa Singh Valtoha ਦੇ ਉਮੀਦਵਾਰ ਐਲਾਨੇ ਜਾਣ ਤੋਂ ਬਾਅਦ ਇਹ ਗੱਲ ਆਖ ਰਿਹਾ ਹੈ ਕਿ ਜਦ ਪਾਰਟੀਆਂ ਨੂੰ ਪਤਾ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਉਮੀਦਵਾਰ ਐਲਾਨਿਆ ਗਿਆ ਤਾਂ ਸਾਰੀਆਂ ਪਾਰਟੀਆਂ ਨੂੰ ਭਾਈ ਅੰਮ੍ਰਿਤਪਾਲ ਸਿੰਘ ਦਾ ਸਪੋਰਟ ਕਰਨਾ ਚਾਹੀਦਾ ਸੀ। ਉਹਨਾਂ ਕਿਹਾ ਕਿ ਅਸੀਂ ਇਹ ਬਿਲਕੁਲ ਨਹੀਂ ਕਿਹਾ, ਨਾ ਹੀ ਅਸੀਂ ਇਹ ਭਰੋਸਾ ਦਿੱਤਾ ਹੈ ਕਿ ਅਸੀਂ Virsa Singh Valtoha ਦੇ ਹੱਕ ਦੇ ਵਿੱਚ ਆ। ਅੰਮ੍ਰਿਤਸਰ ਤੋਂ ਕਵਲਜੀਤ ਸਿੰਘ ਦੀ ਰਿਪੋਰਟ, daily News Punjabi.
ਸਾਹਿਬ ਮਿਲਣ ਆਏ ਸੀ, ਕੀ ਗੱਲਬਾਤ ਹੋਈ ਹੈ, ਕੀ ਭਰੋਸਾ ਦਿੱਤਾ ਉਹਨਾਂ ਨੇ?
ਨਹੀਂ, ਉਹਨਾਂ Valtoha ਸਾਹਿਬ ਨੂੰ ਸਾਨੂੰ ਤੇ ਜਦੋਂ 4-5 ਦਿਨ ਪਹਿਲਾਂ ਤੋਂ ਅੰਮ੍ਰਿਤਪਾਲ ਸਿੰਘ ਦਾ ਅਨਾਉਂਸ ਹੋ ਗਿਆ ਸੀਗਾ ਕਿ ਉਹ ਖਡੂਰ ਸਾਹਿਬ ਤੋਂ ਚੋਣ ਲੜਨਗੇ, ਤੇ ਸਾਨੂੰ ਉਮੀਦ ਸੀ ਕਿ ਸ਼੍ਰੋਮਣੀ ਅਕਾਲੀ ਦਲ ਬੀਤੇ ਤੋਂ ਸਬਕ ਸਿੱਖਦਾ ਹੋਇਆ, ਜੋ ਖਾਲੜਾ ਟਾਈਮ ਇਹਨਾਂ ਨੇ ਗਲਤੀ ਕੀਤੀ ਸੀ, ਸ਼ਾਇਦ ਐਤਕੀ ਨਹੀਂ ਕਰਨਗੇ, ਪਰ ਇਹਨਾਂ ਨੇ ਉਮੀਦਵਾਰ ਉਤਾਰ ਕੇ ਤੇ ਇੱਕ ਇਤਿਹਾਸਕ ਗਲਤੀ ਕਰ ਰਹੇ ਹੈ। ਤੇ ਉਹਦੇ ਬਾਰੇ ਚਲੋ ਚੋਣ ਲੜਨ ਦਾ ਹਰੇਕ ਨੂੰ ਅਧਿਕਾਰ ਆ, ਲੜਨ ਕੋਈ ਗੱਲ ਨਹੀਂ, ਤੇ ਪਰ ਉਹ ਸਵੇਰੇ ਆਏ ਸੀ ਕਿ ਲੋਕ ਮੈਨੂੰ ਬੁਰਾ ਭਲਾ ਕਹਿ ਰਹੇ ਆ ਕਿ ਤੁਸੀਂ ਉਹਨਾਂ ਦੇ ਸਾਹਮਣੇ ਕਿਉਂ ਖੜ੍ਹੇ। ਤੇ ਅਸੀਂ ਕਹੇ ਲੋਕਾਂ ਦਾ ਫੈਸਲਾ ਵਾ, ਲੋਕ ਕੀ ਕਹਿ ਰਹੇ ਆ, ਉਹ ਤੇ ਜਿੱਦਾਂ ਦਾ ਕੋਈ ਕੰਮ ਕਰੂਗਾ, ਜੇ ਕਿਤੇ ਪੰਥਕ ਹਿੱਤ 'ਚ ਕਰੋਗੇ ਤੇ ਹੋ ਸਕਦਾ ਅੰਮ੍ਰਿਤਪਾਲ ਕੋਲ ਕੋਈ ਗਲਤੀ ਹੋਊ ਤੇ ਅੰਮ੍ਰਿਤਪਾਲ ਨੂੰ ਵੀ ਲੋਕ ਬੁਰਾ ਭਲਾ ਕਹਿਣਗੇ, ਤੇ ਇਸ ਕਰਕੇ ਲੋਕਾਂ ਦੇ ਫੈਸਲੇ ਤੇ ਉੱਪਰ ਹੀ ਰਹਿਣ ਦੀਏ।
ਕੱਲ ਪ੍ਰੈਸ ਕਾਨਫਰੰਸ ਕਰ ਵੀ ਉਹਨਾਂ ਨੇ ਕਿਹਾ ਕਿ ਅੰਮ੍ਰਿਤਪਾਲ ਦੇ ਪਰਿਵਾਰ ਨੇ ਉਹਨਾਂ ਨੂੰ ਪੂਰਾ ਭਰੋਸਾ ਜਤਾਇਆ ਕਿ ਉਹ ਪ੍ਰਚਾਰ ਵੀ ਕਰਨਗੇ ਤੇ ਉਹਨਾਂ ਦੀ ਸਪੋਰਟ ਦੇ ਵਿੱਚ, Valtoha ਸਾਹਿਬ ਦੀ ਸਪੋਰਟ ਦੇ ਵਿੱਚ ਖੜੇ ਆ।
ਨਹੀਂ ਜੀ, ਸਾਡੇ ਨਾਲ ਤੇ ਉਹਨਾਂ ਨੇ ਮੇਰੇ ਖਿਆਲ ਜਦੋਂ ਅਸੀਂ ਮੋਰਚਾ ਲਾਇਆ ਸੀ ਸ਼ੁਰੂ ਸ਼ੁਰੂ 'ਚ ਇੱਕ ਵਾਰੀ ਉਹਨਾਂ ਨੇ ਹਾਜ਼ਰੀ ਭਰੀ ਸੀ, ਉਦੋਂ ਬਾਅਦ ਸਾਡੇ ਪਰਿਵਾਰ ਦੀ ਉਹਨਾਂ ਨਾਲ ਕੋਈ ਵੀ ਮੁਲਾਕਾਤ ਨਹੀਂ ਹੋਈ, ਦੁਬਾਰਾ ਉਹਨਾਂ ਨਾਲ ਨਹੀਂ ਹੋਈ। ਉਹ ਕਿਤੇ ਵੀ ਪ੍ਰੂਫ ਕਰ ਦੇਣ ਵੀ ਹਾਂ ਵੀ ਇਹ ਉਹਨਾਂ ਦੇ ਪਰਿਵਾਰ ਨੇ ਸਹਿਮਤੀ ਦਿੱਤੀ। ਪਰ ਦੂਜਾ ਇਹ ਗੱਲ ਹੈ ਕਿ ਭਾਈ ਸਾਹਿਬ 4 ਦਿਨ ਪਹਿਲਾਂ ਦੇ ਖੜ੍ਹੇ ਆ, ਜੇ ਉਹਨਾਂ ਨੂੰ ਸਹਿਮਤੀ, ਉਹਨਾਂ ਨੂੰ ਇਹ ਸੋਚਣਾ ਚਾਹੀਦਾ ਉਹ ਖੜ੍ਹ ਗਏ ਆ ਤੇ ਉਹਨਾਂ ਦੀ ਸਹਿਮਤੀ ਉਹਨਾਂ ਨਾਲ ਕਿਸ ਤਰੀਕੇ ਨਾਲ ਰਹਿ ਗਈ ਹੈ। ਤੇ ਇਹ ਚੀਜ਼ਾਂ ਕੋਈ ਸਹਿਮਤੀ ਤੇ ਇਹਨਾਂ ਨੂੰ ਉਹਨਾਂ ਨਾਲ ਕਰਨੀ ਚਾਹੀਦੀ ਸੀ।
ਕਿਵੇਂ ਮੰਨਦੇ ਹੋ, ਇੱਕ ਪਾਸੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਹਿੰਦੀ ਹੈ ਕਿ ਅਸੀਂ ਤੁਹਾਡੇ ਨਾਲ ਆ, ਦੂਜੇ ਪਾਸੇ ਆਪਣਾ ਉਮੀਦਵਾਰ ਖੜਾ ਕਰਕੇ, ਤੇ ਕੀ ਮੰਨਦੇ ਹੋ ਉਹਨਾਂ?
ਇਹ ਤੇ ਮੇਰੇ ਖਿਆਲ ਹੈ ਸਿੱਖ ਹਿੱਤਾਂ ਦਾ ਨੁਕਸਾਨ ਹੋ ਰਿਹਾ ਸੀ। ਸਭ ਤੋਂ ਵੱਡੀ ਗੱਲ ਇਸ ਇਹ ਸਾਡੀ ਕੌਮ ਨੂੰ, ਸਾਨੂੰ ਸੋਚਦੇ ਸੀ ਕਿ ਅਸੀਂ ਸਾਰੇ ਪਾਰਟੀਆਂ ਨੂੰ ਰਲ ਮਿਲ ਕੇ ਇੱਕ ਇੱਕ ਸੀਟ 'ਤੇ ਇੱਕ ਕੈਂਡੀਡੇਟ ਸੁਲਝਿਆ ਹੋਇਆ ਬੰਦਾ ਦੇਣਾ ਚਾਹੀਦਾ ਸੀ, ਪਰ ਉਹ ਚੀਜ਼ ਨਹੀਂ। ਤੇ ਪਰ ਤੁਸੀਂ ਜੇ ਪਾਰਟੀ ਬਾਜੀ ਲੜਨਾ ਤੇ ਪਰ ਇਸ ਇੱਕ ਇੱਕ ਮੁੱਦੇ 'ਤੇ ਸਾਰੀਆਂ ਪਾਰਟੀਆਂ ਇਕੱਠੀਆਂ ਹੋ ਸਕਦੀਆਂ ਸੀ। ਭਾਈ ਅੰਮ੍ਰਿਤਪਾਲ ਸੀਟ 'ਤੇ ਸਾਰਿਆਂ ਨੂੰ ਅਸੀਂ ਅਪੀਲ ਕਰਦੇ ਸੀ ਕਿ ਇਹ ਸ਼ਾਇਦ ਇਹ ਇੱਦਾਂ ਨਹੀਂ ਕਰਨਗੇ, ਚਲੋ ਇਹਨਾਂ ਨੂੰ ਕੋਈ ਗੱਲ ਨਹੀਂ, ਉਹ ਤੇ ਚਲੋ ਲੋਕਾਂ ਦਾ ਫੈਸਲਾ ਹੋਊਗਾ। ਤੇ ਵਾਹਿਗੁਰੂ ਜੀ ਕਾ ਖਾਲਸਾ।
ਆ ਗਈ ਅੰਮ੍ਰਿਤਪਾਲ
ਮੇਰਾ ਨਾਮ ਸੁਖਚੈਨ ਸਿੰਘ ਆ, ਮੈਂ ਅੰਮ੍ਰਿਤਪਾਲ ਦਾ ਚਾਚਾ ਜੀ।
ਸਰ, ਅੱਜ Valtoha ਜੀ ਆਏ ਸੀ, ਕੀ ਭਰੋਸਾ ਜਤਾ ਕੇ ਗਏ ਆ?
ਨਹੀਂ, ਭਰੋਸਾ ਕੋਈ ਨਹੀਂ। ਉਹਨਾਂ ਨੇ ਸਾਡੇ ਨਾਲ ਆ ਕੇ ਕਿਹਾ ਸੀ ਕਿ ਮੈਂ ਪਹਿਲੋਂ ਖੜਾ ਸੀ ਵੀ ਮਤਲਬ ਪਹਿਲੋਂ ਦਾ ਮੇਰਾ ਚੱਲ ਰਿਹਾ ਪ੍ਰੋਸੈਸ। ਮੈਂ ਕਿਹਾ ਸਾਨੂੰ ਨਹੀਂ ਪਤਾ ਲੱਗਾ ਵੀ ਤੁਸੀਂ ਚੱਲ ਰਹੇ ਹੋ, ਇੱਥੇ ਕਈ ਸੀਗੇ ਔਰ ਅਸੀਂ ਤੁਹਾਡੇ ਤੋਂ ਪਹਿਲਾਂ ਖੜੇ ਹੋਏ ਹਾਂ, ਤੇ ਬਾਕੀ ਜੇ ਤੁਹਾਨੂੰ ਕੋਈ ਸ਼ੱਕ ਹੈ ਤਾਂ ਸਾਨੂੰ ਆ ਕੇ ਮਿਲ ਲੈਂਦੇ ਇੱਥੇ, ਤਾਂ ਉਹ ਕਲੀਅਰ ਹੋ ਜਾਂਦਾ ਕਿ ਤੁਸੀਂ ਪਹਿਲੋਂ ਚੱਲ ਰਹੇ ਕਿ ਅਸੀਂ ਚੱਲ ਰਹੇ ਹਾਂ।
ਹੂੰ ਹੂੰ ਹੂੰ
ਤੇ ਉਹ ਉਹਨਾਂ ਨੂੰ ਦੱਸਿਆ, ਫਿਰ ਉਹ ਲਾਸਟ ਕਹਿ ਰਹੇ ਸੀ ਕਿ ਸਾਨੂੰ ਕਿ ਚਲੋ ਤੁਸੀਂ ਖੜ ਗਏ ਜੋ, ਪਰ ਹੁਣ ਤੁਸੀਂ ਇਹ ਵੀ ਕਹੋ ਕਿ ਤੁਸੀਂ ਵੀ ਕੋਈ ਇੱਦਾਂ ਘਟੀਆ ਲਫ਼ਜ਼ ਨਾ ਬੋਲੇ ਕਿਸੇ ਦੇ ਸ਼ਾਨ ਦੇ ਖਿਲਾਫ। ਮੈਂ ਕਿਹਾ ਵੀ ਪਰਿਵਾਰ ਵੱਲੋਂ ਕੋਈ ਇਹੋ ਜਿਹੀ ਗੱਲ ਨਹੀਂ, ਪਰ ਸੋਸ਼ਲ ਮੀਡੀਆ ਹਰ ਇੱਕ ਦੇ ਹੱਥ ਦੇ ਵਿੱਚ ਵਾ, ਉਹ ਕੋਈ ਬੋਲ ਸਕਦਾ, ਉਹਨੂੰ ਆਪਾਂ ਰੋਕ ਨਹੀਂ ਸਕਦੇ ਹੈਗੇ।
ਕੱਲ Valtoha ਸਾਹਿਬ ਨੇ ਪ੍ਰੈਸ ਕਾਨਫਰੰਸ ਕੀਤੀ, ਉਹਨਾਂ ਨੇ ਕਿਹਾ ਕਿ ਅੰਮ੍ਰਿਤਪਾਲ ਜੀ ਦਾ ਪਰਿਵਾਰ ਉਹਨਾਂ ਦਾ ਸਪੋਰਟ ਦੇ ਵਿੱਚ ਹੈ। ਉਹਨਾਂ ਨੇ ਪਹਿਲਾਂ ਕਿਹਾ ਸੀ ਪ੍ਰਚਾਰ ਵੀ ਕਰੂਗਾ ਅੰਮ੍ਰਿਤਪਾਲ ਦਾ ਪਰਿਵਾਰ ਮੇਰੇ ਲਈ।
ਨਹੀਂ, ਇਹੋ ਜਿਹੇ ਪਰਿਵਾਰ ਨਾਲ ਗੱਲ ਹੀ ਨਹੀਂ ਹੋਈ। ਪਰਿਵਾਰ ਤਾਂ ਇੱਥੇ ਹੀ ਬੈਠਾ ਹੈਗਾ, ਪਰਿਵਾਰ ਦੇ ਸਾਰੇ ਜਿਹੜੇ ਮੇਨ ਨੁਮਾਇੰਦੇ ਉਹ ਤਾਂ ਇੱਥੇ ਬੈਠੇ ਨੇ, ਤੇ ਜੇ ਇਹੋ ਜਿਹੀ ਗੱਲ ਹੋਵੇ ਅਸੀਂ ਝੂਠ ਮਾਰਨ ਵਾਲੀ ਤਾਂ ਗੱਲ ਹੀ ਨਹੀਂ ਕੋਈ ਹੈਗੀ।
ਹੂੰ ਹੂੰ
ਜੋ ਵੀ ਹੋਊਗਾ ਸਾਹਮਣੇ ਆ, ਪੰਥ ਦਾ ਫੈਸਲਾ ਹੈਗਾ, ਸੰਗਤਾਂ ਨੇ ਕੀਤਾ ਫੈਸਲਾ, ਸੰਗਤਾਂ ਨੇ ਹੁਣ ਇਹਦਾ ਨਿਤਾਰਾ ਕਰ ਦੇਣਾ, ਠੀਕ ਆ।
ਹੂੰ
ਆਪਾਂ ਉਹਦੇ ਵਿੱਚ ਐਵੇਂ ਉਹਨਾਂ ਕੰਟਰੋਵਰਸੀ 'ਚ ਕੋਈ ਨਹੀਂ ਪੈਣਾ ਹੈਗਾ। ਉਹਨਾਂ ਨੂੰ ਅਸੀਂ ਸਪਸ਼ਟ ਦੱਸਤਾ ਕਿ ਅਸੀਂ ਤੇ ਤੁਸੀਂ ਸਾਡੇ ਕੋਲ ਆਏ ਵੀ ਸੀ ਪਹਿਲੀਆਂ 'ਚ ਜਦੋਂ ਮੋਰਚਾ ਸ਼ੁਰੂ ਹੋਇਆ, ਜੇ ਤੁਹਾਡੇ ਮਨ 'ਚ ਹੈਗੇ ਤੁਸੀਂ ਸਾਨੂੰ ਮਿਲ ਕੇ ਪੁੱਛ ਲੈਂਦੇ।
ਉਹਨਾਂ ਨੇ ਕਿਹਾ ਕਿ ਤੁਸੀਂ ਮੇਰੀ ਸਪੋਰਟ 'ਚ ਆਇਓ, ਅਸੀਂ ਮਿਲ ਕੇ ਕਰਾਂਗੇ।
ਨਹੀਂ ਨਹੀਂ, ਉਹਨਾਂ ਨੇ ਕੋਈ ਇਹੋ ਜਿਹੀ ਨਹੀਂ ਕਿਹਾ, ਨਾ ਹੀ ਉਹਨਾਂ ਨੂੰ ਕੋਈ ਇਹੋ ਜਿਹਾ ਕਿਹਾ। ਅਸੀਂ ਤਾਂ ਕਿਹਾ ਵੀ ਹੁਣ ਅਸੀਂ ਖੜ੍ਹੇ ਹਾਂ ਤੇ ਅਸੀਂ ਤੇ ਤੁਸੀਂ ਖੜ੍ਹੇ ਜੇ, ਤੁਸੀਂ ਆਪਣੀ ਮਰਜ਼ੀ ਕਰੋ। ਅਸੀਂ ਤੇ ਹੁਣ ਪੰਥ ਦਾ ਸੰਗਤਾਂ ਦਾ ਫੈਸਲਾ, ਅਸੀਂ ਉਹਨੂੰ ਕੋਈ ਚੇਂਜ ਨਹੀਂ ਕਰ ਸਕਦੇ।
ਠੀਕ।
ਹਾਂਜੀ।